ਮੇਰਾ ਯੂਟਿਊਬ ਚੈਨਲ ਵੇਖਣ ਵਾਲੇ ਮੇਰੇ ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ। ਔਰ ਇਸ ਟਾਈਮ ਬੈਠੇ ਅਸੀਂ ਆਪਣੇ ਖੇਤ 'ਚ ਔਰ ਇਹ ਸਾਡਾ ਟਿਊਬਵੈੱਲ ਔਰ ਇਹ ਇੱਥੇ ਭਾਈ ਸਾਹਿਬ ਸਫਾਈ ਕਰਦੇ। ਇੱਥੇ ਇਹ ਦਰਖਤ ਜਿਹੜੇ ਬੂਟੇ ਲੱਗੇ ਆ, ਇਹਨਾਂ ਦੇ ਪੱਤੇ ਜਿਹੜੇ ਵੀ ਖਾਦ ਹੀ ਬਣ ਜਾਂਦੀ ਆ। ਇਹਨੂੰ ਸਿਰਫ ਮਾੜਾ ਜਿਹਾ ਡੀਕੰਪੋਜ਼ ਕਰਨ ਦੀ ਲੋੜ ਆ। ਔਰ ਪਿੱਛੇ ਤੁਸੀਂ ਵੇਖ ਸਕਦੇ ਜੀ, ਇਹਨੂੰ ਲਹਿੰਦੇ ਪੰਜਾਬ 'ਚ ਮੂੰਜੀ ਕਹਿੰਦੇ ਆ, ਅਸੀਂ ਕਹਿੰਦੇ ਆ ਝੋਨਾ। ਔਰ ਇਹ ਝੋਨਾ ਦੀ ਤੁਸੀਂ ਵੇਖ ਸਕਦੇ ਜੇ ਫਲ ਵੀ ਇਹਦਾ ਪੂਰਾ ਫਲ ਆ ਝੋਨੇ ਨੂੰ, ਕੋਈ ਕਸਰ ਨਹੀਂ। ਔਰ ਇਹ 10 ਕੁ ਦਿਨਾਂ ਨੂੰ ਵਢਾਉਣ ਵਾਲਾ। ਔਰ ਇਹ ਆ ਸਾਡੇ ਗਰਮੀਆਂ ਦਾ ਸਵੀਮਿੰਗ ਪੂਲ। ਇੱਥੇ ਅਸੀਂ ਨਹਾਉਂਦੇ ਸੀ, ਹੁਣ ਸਿਆਲ ਦੀ ਲੋੜ ਘੱਟ ਪੈਣੀ ਇਹਦੀ। ਇੱਕ ਵਾਰੀ ਵਿੱਚੋਂ ਇਹਦੀ ਜਿਹੜੀ ਕਾਈ ਲੱਗਦੀ ਜੰਮਦੀ, ਉਹਨੂੰ ਕੱਢ ਕੇ ਇੱਕ ਵਾਰੀ ਇਹਨੂੰ ਵਧੀਆ ਕਰ ਦਿੱਤਾ ਜਾਊ। ਔਰ ਢਲਦੀਆਂ ਸ਼ਾਮਾਂ ਦਾ ਖੂਬਸੂਰਤ ਮੰਜ਼ਰ। ਔਰ ਮੈਂ ਆਇਆ ਸੀ, ਮੈਂ ਕਿਹਾ ਚੱਲ ਨਾਲੇ 2 ਮਿੰਟ ਘੁੰਮ ਆਉਂਦੇ ਹਾਂ ਤੇ ਨਾਲੇ ਇਹ ਹੈ ਮੇਰਾ ਸਾਈਕਲ। ਔਰ ਇੱਥੇ ਅਸੀਂ ਕਮਰੇ 'ਚ ਖੇਤਾਂ ਦੇ ਵਿੱਚ ਸਾਰਾ ਬਹਿਣ ਬੂਹਣ ਦਾ ਜੁਗਾੜ ਬਣਾਇਆ। ਇੱਥੇ ਅਲਮਾਰੀ ਆ, ਹਰ ਚੀਜ਼ ਜਿਹੜੀ ਆ ਐਕੂਰੇਟ ਆ, ਵਾਇਰਿੰਗ ਵੂਰਿੰਗ ਹੋਈ, ਪੱਖੇ ਪੁੱਖੇ ਸਾਰਾ ਕੁਝ ਬਹੁਤ ਵਧੀਆ। ਔਰ ਇਹ ਗਰਮੀਆਂ ਦਾ ਇੱਥੇ ਰਹਿਣ ਦਾ ਜਦੋਂ ਰਹਿਣਾ ਪੈਂਦਾ ਮੋਟਰਾਂ ਮੋਟਰਾਂ ਕਰਕੇ, ਬਹੁਤ ਸੋਹਣਾ। ਔਰ ਇਸ ਟਾਈਮ ਜਿਹੜੀ ਫਸਲ ਹੈ ਝੋਨਿਆਂ ਦੀ, ਇਹ ਪੂਰੀ ਆਪਣੇ ਜੋਬਨ ਤੇ ਸਿਖਰ ਤੇ ਆ, ਬਹੁਤ ਹੀ ਸੋਹਣੀ। ਔਰ ਮੈਂ ਆਖਿਆ ਕੋਈ ਵੀ ਜਿਸ ਤਰ੍ਹਾਂ ਅਸੀਂ ਖੇਤਾਂ 'ਚ ਸਾਡੀ ਜਗ੍ਹਾ ਵਾ, ਜੇ ਦਰਖਤ ਦਰੁਖਤ ਲਾ ਕੇ ਅਸੀਂ ਉਹਨਾਂ ਨੂੰ ਇਸ ਤਰ੍ਹਾਂ ਪੱਕੀ ਬਣਾ ਦਿੰਦੇ ਆ। ਤੇ ਖੇਤ ਵੀ ਸਾਡੇ ਜਿਹੜੀਆਂ ਮੋਟਰਾਂ, ਜਿਹਨਾਂ ਨੂੰ ਅਸੀਂ ਇੱਥੇ ਬੰਬੀ ਕਹਿੰਦੇ ਆ, ਤੇ ਇਹ ਇਹਨੂੰ ਸਾਫ਼ ਸਫਾਈ ਕਰਕੇ ਰੱਖਿਆ ਹੋਇਆ, ਇਹਦੇ ਘਰਾਂ ਨੂੰ ਵੱਧ।
ਔਰ ਇੱਥੇ ਦਿਲ ਲੱਗਦਾ, ਜੀ ਕਰਦਾ ਬਹਿਣ ਨੂੰ। ਔਰ ਆਹ ਦੇਖੋ, ਇੱਥੇ ਬੈਂਚ ਵੀ ਰੱਖੇ ਆ। ਹੁਣ ਇਹ ਸਰਦੀਆਂ, ਇੱਥੇ ਸਵੇਰੇ ਜਦੋਂ ਸੈਰ ਨੂੰ ਆਉਣਾ, ਧੁੱਪੇ ਬਹਿ ਕੇ ਤੇ ਬੜਾ ਵਧੀਆ ਲੱਗਦਾ। ਔਰ ਜਿਹੜੀਆਂ ਬਕੈਨਾਂ, ਇਹਨਾਂ ਦੀ ਛਾਂ ਵੀ ਬਹੁਤ ਸੋਹਣੀ। ਔਰ ਇਹ ਮੇਰੀ ਛੋਟੀ ਜਿਹੀ ਸਾਂਝ ਕਬੂਲ ਕਰੋ। ਤੇ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਜਿਉਂਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਆਬਾਦ ਰਹੋ, ਜਿੰਦਾਬਾਦ ਰਹੋ।